ਬੀਤੇ ਦਿਨੀ ਰਾਜਾ ਵੜਿੰਗ ਵੱਲੋਂ ਦਿੱਤੇ ਗਏ ਇੱਕ ਬਿਆਨ ਨੂੰ ਲੈ ਕੇ ਮਾਮਲਾ ਭਖ ਗਿਆ ਤੇ ਅਸੀਂ ਖੜੇ ਹਾਂ ਕਾਂਗਰਸ ਦਫ਼ਤਰ ਦੇ ਬਾਹਰ ਤੇ ਕਾਂਗਰਸ ਦਫ਼ਤਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਆ ਕੇ ਪ੍ਰੋਟੈਸਟ ਕਰ ਰਹੇ। ਸਭ ਤੋਂ ਪਹਿਲਾਂ ਤਸਵੀਰਾਂ ਦੇਖੋ, ਰਾਜਾ ਵੜਿੰਗ ਹਾਏ ਹਾਏ, ਰਾਜਾ ਵੜਿੰਗ ਦਲਿਤ ਵਿਰੋਧੀ ਮੁ- ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਆ। ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵਰਕਰ ਤੇ ਦੂਜੇ ਪਾਸੇ ਕਾਂਗਰਸ ਦੇ ਵਰਕਰ ਤੇ ਮਾਮਲਾ ਪੂਰੀ ਤਰ੍ਹਾਂ ਭਖ ਚੁੱਕਿਆ ਤੇ ਉਧਰ ਸਾਹਮਣੇ ਦੇਖੋ, ਅੰਦਰ ਰਾਜਾ ਵੜਿੰਗ ਦਾ ਇੱਕ ਪੁਤਲਾ ਵੀ ਫੂਕਿਆ ਜਾ ਰਿਹਾ। ਤੁਸੀਂ ਉਹ ਦੇਖ ਰਹੇ ਹੋ ਤਸਵੀਰਾਂ, ਇਹਨਾਂ ਦੇ ਵਿੱਚ ਦੋਨੇ ਪਾਸੇ ਨਾਅਰੇਬਾਜ਼ੀ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਤੇ ਕਿਸ ਤਰ੍ਹਾਂ ਚੱਲ ਰਿਹਾ ਹੈ। ਮਾਹੌਲ ਭਖ ਚੁੱਕਿਆ ਹੈ। ਜ- ਇੱਥੇ ਤਰਨ ਤਾਰਨ ਦੀ ਜਿਮਨੀ ਚੋਣ ਦੇ ਦੌਰਾਨ ਇੱਕ ਪਾਸੇ ਪੁ- ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਾਂ ਤੁਸੀਂ ਦੇਖ ਰਹੇ ਹੋ ਧੱਕਾ ਮੁੱਕੀ ਵੀ ਹੋ ਚੁੱਕੀ ਹੋ ਰਹੀ ਹੈ। ਤਾਂ ਤੁਸੀਂ ਦੇਖੋ ਕਾਂਗਰਸ ਦੇ ਵੱਲੋਂ ਉਹਨਾਂ ਨੂੰ ਭਜਾਉਂਦਿਆਂ ਹੱਥੋਂ ਮੁੱਕੀ ਹੋ ਚੁੱਕੀ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਥੇ ਲਗਾਤਾਰ ਆਮ ਆਦਮੀ ਪਾਰਟੀ ਦੇ ਵਰਕਰ ਇੱਧਰ ਪਹੁੰਚੇ ਤੇ ਦੂਜੇ ਪਾਸੇ ਕਾਂਗਰਸ ਉਹਨਾਂ ਨੂੰ ਧੱਕੇ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਮਲਾ ਪੂਰੀ ਤਰ੍ਹਾਂ ਭਖ ਚੁੱਕਿਆ। ਤੁਸੀਂ ਦੇਖ ਰਹੇ ਹੋ ਲਗਾਤਾਰ ਇੱਥੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਕਾਂਗਰਸ ਵੱਲੋਂ ਤੇ ਆਮ ਆਦਮੀ ਪਾਰਟੀ ਆਪਸ ਵਿੱਚ ਇੱਕ ਦੂਸਰੇ ਦੋਨਾਂ ਦੇ ਵਿਰੋਧ ਕਰੀ ਜਾਂਦੇ ਨੇ। ਰਾ- ਰਾਜਾ ਵੜਿੰਗ ਦਾ ਜੋ ਪੁਤਲਾ ਲਿਆਂਦਾ ਸੀ, ਉਹਨੂੰ ਵੀ ਫਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਕਾਂਗਰਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਧਰ ਆਮ ਆਦਮੀ ਪਾਰਟੀ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਬਣ ਚੁੱਕਿਆ ਹੈ। ਕਾਂਗਰਸ ਦੇ ਮੁੱਖ ਚੋਣ ਦਫ਼ਤਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਵਰਕਰ ਇਕੱਠੇ ਹੋ ਚੁੱਕੇ ਨੇ। ਰਾਜਾ ਵੜਿੰਗ ਦਾ ਇੱਕ ਪੁਤਲਾ ਫੂਕਿਆ ਗਿਆ, ਜਿਸ ਨੂੰ ਅੱਗ ਲਗਾਈ, ਜਿਸ ਨੂੰ ਕੋਸ਼ਿਸ਼ ਕਰ ਰਹੇ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਏ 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 ਹਾਏ, ਪੁਤਲੇ ਨੂੰ ਫੂ- ਤੁਸੀਂ ਦੇਖ ਰਹੇ ਹੋ ਤਸਵੀਰਾਂ ਤਰਨ ਤਾਰਨ ਦੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਰਾਜਾ ਵੜਿੰਗ ਦਾ ਪੁਤਲਾ ਲੈ ਕੇ ਆਏ ਸੀ ਤੇ ਉਸ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ, ਜਿਸ ਦੇ ਬਾਅਦ ਕਾਂਗਰਸ ਦੇ ਵਰਕਰਾਂ ਵੱਲੋਂ ਉਸ ਨੂੰ ਖੋਹ ਲਿੱਤਾ ਗਿਆ, ਉਸ ਨੂੰ ਅੱਗ ਨਹੀਂ ਲਗਾਉਣ ਦਿੱਤੀ ਗਈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਅੱਗ ਲਗਾ ਦਿੱਤੀ ਗਈ ਸੀ, ਲੇਕਿਨ ਕਾਂਗਰਸ ਦੇ ਵਰਕਰਾਂ ਨੇ ਪੁਤਲੇ ਨੂੰ ਖੋਹ ਲਿਆ। ਤੁਸੀਂ ਤਸਵੀਰਾਂ ਇੱਥੇ ਦੇਖ ਰਹੇ ਹੋ। ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਪਹੁੰਚੇ ਹੋਏ ਨੇ ਇੱਥੇ। ਉਧਰ ਦਿਖਾਈ।
ਲਓ ਲਓ, ਬਾਈਟ ਹੋ ਜਾਏ ਫਿਰ।
ਇੱਕ ਪਾਸੇ ਕੁਲਦੀਪ ਸਿੰਘ ਧਾਲੀਵਾਲ ਤੇ ਐਜੂਕੇਸ਼ਨ ਮਿਨਿਸਟਰ ਚੀਮਾ ਵੀ ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਤਰਨਤਾਰਨ ਦੀਆਂ ਦਿਖਾ ਰਹੇ ਹਾਂ। ਤਰਨਤਾਰਨ ਕਾਂਗਰਸ ਦੇ ਦਫ਼ਤਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚ ਚੁੱਕੇ ਨੇ। ਰਾਜਾ ਵੜਿੰਗ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਉਧਰੋਂ ਕਾਂਗਰਸ ਵੱਲੋਂ ਵੀ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਕਿ ਆਪਸ ਵਿੱਚ ਕਲੈਸ਼ ਨਾ ਆਵੇ, ਲੇਕਿਨ ਫਿਰ ਵੀ ਆਪਸ ਵਿੱਚ ਵਰਕਰ ਭੜਕੇ ਹੋਏ ਨੇ ਤੇ ਇੱਕ ਦੂਜੇ ਦੇ ਵਿਰੁੱਧ ਨਾਅਰੇਬਾਜ਼ੀ ਕਰ ਰਹੇ ਨੇ।
ਰੇਤਾ ਚੋਰ, ਗੈਂਗਸਟਰ ਅਜਨਾਲੇ ਚ ਮਦਦ ਕਰਨ ਵਾਲਾ ਧਾਰੀਵਾਲ ਮੁਰਦਾਬਾਦ। ਲੋਕਾਂ ਦੇ ਪੁੱਤ ਮਰਵਾਉਣ ਵਾਲਾ ਧਾਰੀਵਾਲ ਮੁਰਦਾਬਾਦ। ਟਰਾਲੀ ਚੋਰ, ਰੇਤਾ ਚੋਰ, ਸਾਰੇ ਅਜਨਾਲੇ ਦੀ ਰੇਤਾ ਲੁੱਟ ਕੇ ਖਾ ਗਿਆ ਧਾਰੀਵਾਲ।
ਰਾਜੇ ਵੜਿੰਗ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ, ਉਹਨੂੰ ਪ੍ਰਧਾਨਗੀ ਤੋਂ ਲਾਹੁਣਾ ਚਾਹੀਦਾ। ਸਮਝੇ ਕਿ ਗੱਲ? ਔਰ ਕਾਂਗਰਸ ਪਾਰਟੀ ਨੂੰ ਸਮੁੱਚੇ ਦਲਿਤ ਸਮਾਜ ਕੋਲੋਂ ਮਾਫੀ ਮੰਗਣੀ ਚਾਹੀਦੀ। ਬਿਲਕੁਲ ਬਿਆਨ ਦੇਣਾ ਚਾਹੀਦਾ, ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ। ਸਮਝੇ ਕਿ ਗੱਲ? ਇਹ ਅਸੀਂ ਮੰਗ ਕਰਦੇ ਹਾਂ।
ਨਹੀਂ, ਪਰ ਵੇਖਣ ਨੂੰ ਮਿਲਦਾ ਵਾ ਕਿ ਪਹਿਲੋਂ ਡੋਡਿਆਂ ਪੋਸਟਾਂ ਦੀ ਮੰਗ ਕੀਤੀ ਗਈ ਸੀ।
ਨਹੀਂ ਨਹੀਂ, ਅਸੀਂ ਇਹ ਮੰਗ ਕਰਦੇ ਹਾਂ ਕਿ ਰਾਜਾ ਵੜਿੰਗ ਨੂੰ ਪ੍ਰਧਾਨਗੀ ਤੋਂ ਲਾਹੋ। ਕਾਂਗਰਸ ਪਾਰਟੀ ਜਿਹੜੀ ਸਮੁੱਚੇ ਦਲਿਤ ਪਰਿਵਾਰ, ਦਲਿਤ ਸਮਾਜ ਦੇ ਕੋਲੋਂ, ਮਜ਼੍ਹਬੀ ਸਿੱਖ ਭਾਈਚਾਰੇ ਕੋਲੋਂ ਮਾਫੀ ਮੰਗੇ, ਇਹ ਗੱਲ ਸੀ।
ਬੁਲਾ ਦਿੱਤਾ ਗਿਆ।
ਧਾਲੀਵਾਲ ਹਾਏ ਹਾਏ, ਧਾਲੀਵਾਲ ਓ ਚੋਰ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ, ਪੀਪਾ ਮੰਤਰੀ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ।
ਹਰਪਾਲ ਚੀਮਾ,
ਇਹਨਾਂ ਦਾ ਮਗਰ ਹੀ ਜਾਵਾਂਗੇ। ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ।
ਸਾਹਿਬ, ਅੱਜ ਪ੍ਰੋਟੈਸਟ ਕਰਨ ਆਏ ਸੀਗੇ ਤੁਸੀਂ?
ਅੱਜ ਇੱਕ ਸੰਕੇਤਕ ਪ੍ਰੋਟੈਸਟ ਜਿਹੜਾ ਉਹ ਕਾਂਗਰਸ ਪਾਰਟੀ ਦੇ ਖਿਲਾਫ ਕੀਤਾ ਗਿਆ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਘਟੀਆ ਮਾਨਸਿਕਤਾ ਰੱਖਦੇ ਨੇਗੇ, ਕਿਸ ਤਰ੍ਹਾਂ ਉਹ ਦਲਿਤ ਵਿਰੋਧੀ ਬਿਆਨ ਦਿੰਦੇ ਨੇਗੇ, ਕਿਸ ਤਰ੍ਹਾਂ ਦੇਸ਼ ਦੀ ਉਸ ਹੋਮ ਮਿਨਿਸਟਰ ਨੂੰ ਜਿਹੜਾ ਇਸ ਦੁਨੀਆ ਤੇ ਨਹੀਂ ਰਹੇ, ਜਿਨ੍ਹਾਂ ਨੇ ਇਸ ਦੇਸ਼ ਦੀ ਸੇਵਾ ਕੀਤੀ ਆ ਔਰ ਸਭ ਤੋਂ ਵੱਧ ਪੜ੍ਹੇ ਲਿਖੇ ਸੀਗੇ, ਉਹਨਾਂ ਨੇ ਆਪਣੇ ਸਮਿਆਂ 'ਚ, ਉਹਨਾਂ ਸਮਿਆਂ ਜਦੋਂ ਦੇਸ਼ ਆਜ਼ਾਦ ਨਹੀਂ ਹੋਇਆ ਸੀ ਉਸ ਸਮੇਂ ਪੜ੍ਹਾਈ ਕੀਤੀ, ਗਰੀਬੀ 'ਚੋਂ ਉੱਠ ਕੇ, ਤਾਂ ਉਹਨਾਂ ਵਿਅਕਤੀਆਂ ਦੇ ਖਿਲਾਫ ਰੰਗ ਭੇਦ ਦੀ ਰਾਜਨੀਤੀ ਕਰਨਾ, ਉਹਨਾਂ ਦੇ ਖਿਲਾਫ ਨਸਲੀ ਟਿੱਪਣੀਆਂ ਕਰਨਾ, ਉਹਨਾਂ ਦੇ ਖਿਲਾਫ ਜਾਤੀਵਾਦੀ ਸ਼ਬਦਾਂ ਦਾ ਪ੍ਰਯੋਗ ਕਰਨਾ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤਾਂ ਦੇ ਖਿਲਾਫ ਆ, ਗਰੀਬ ਲੋਕਾਂ ਦੇ ਖਿਲਾਫ ਆ। ਸੋ ਬਿਲਕੁਲ ਉਹਦਾ ਅਸੀਂ ਪੁਰ ਅਮਨ ਉਹਨਾਂ ਦੇ ਦਫ਼ਤਰ ਦੇ ਅੱਗੇ ਜਾ ਕੇ ਪ੍ਰੋਟੈਸਟ ਕੀਤਾਗਾ। ਇਹ ਸੰਕੇਤਕ ਪ੍ਰੋਟੈਸਟ ਆ ਕਿ ਤੁਰੰਤ ਉਹਨੂੰ ਅਹੁਦੇ ਤੋਂ ਹਟਾਇਆ ਜਾਵੇ ਔਰ ਅਸੀਂ ਪੰਜਾਬ ਦੀ ਜਿਹੜੀ ਸ਼ਾਂਤੀ ਆ ਉਹ ਬਹਾਲ ਕਰਕੇ ਰੱਖਾਂਗੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੀ ਆ, ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਆਂਬੂ ਲਾਉਣਾ ਚਾਹੁੰਦੀ ਆ। ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ ਨੇ, ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ ਨੇ, ਪਰ ਲੇਕਿਨ ਅਸੀਂ ਡਟ ਕੇ ਪੰਜਾਬ ਦੀ ਸ਼ਾਂਤੀ ਦੇ ਪਹਿਰਾ ਦੇਵਾਂਗੇ।
ਜਿਵੇਂ ਤੁਸੀਂ ਕਿਹਾ ਸੰਕੇਤ,
ਚੀਮਾ ਸਾਹਿਬ, ਮਾਹੌਲ ਕਾਫੀ ਭਖਿਆ, ਤਣਾਅਪੂਰਨ ਵੀ ਹੁੰਦਾ ਹੋਇਆ ਨਜ਼ਰ ਆਇਆ, ਕਿਉਂਕਿ ਵੀ ਖਿੱਚਧੂਹ ਵੀ ਕੀਤੀ ਗਈ, ਧੱਕਾ ਮੁੱਕੀ ਵੀ ਹੋਈ ਹੈ।
ਆ ਦੇਖੋ, ਕਾਂਗਰਸ ਪਾਰਟੀ ਜਾਣੀ ਜਾਂਦੀ ਹੈ ਇਸ ਗੱਲ ਲਈ ਦੁਨੀਆ ਦੇ ਅੰਦਰ, ਭਾਰਤ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਕਿ ਗੁੰਡਾਗਰਦੀ ਕਰਦੀ ਆ, ਪਰ ਲੇਕਿਨ ਅਸੀਂ ਆਪਣਾ ਪ੍ਰੋਟੈਸਟ ਜਿਹੜਾ ਉਹ ਸ਼ਾਂਤਮਈ ਕੀਤਾ, ਅਸੀਂ ਸੰਕੇਤਕ ਕੀਤਾ। ਉਹਨਾਂ ਨੇ ਆਪਣੇ ਹਮੇਸ਼ਾ ਹੀ ਇਹ ਸਾਰਾ ਦੇਸ਼ ਜਾਣਦਾ, ਪੰਜਾਬ ਜਾਣਦਾ ਕਿ ਉਹ ਆਪਣੇ ਗੁੰਡੇ ਪਾਲ ਕੇ ਰੱਖਦੇ ਨੇ, ਉਹਨਾਂ ਨਾਲ ਹੀ ਇਹ ਪ੍ਰੋਟੈਸਟ ਕਰਾਉਂਦੇ ਨੇ, ਪਰ ਲੇਕਿਨ ਸਾਡੇ ਸਾਰੇ ਵਰਕਰਾਂ ਨੇ ਸ਼ਾਂਤਮਈ ਪ੍ਰੋਟੈਸਟ ਕੀਤਾ।
ਅੱਛਾ, ਤੁਸੀਂ ਕਿਹਾ ਸੰਕੇਤਿਕ, ਇਸ ਤੋਂ ਬਾਅਦ ਅਗਲਾ ਕੋਈ ਹੋਰ ਐਕਸ਼ਨ ਹੋਏਗਾ?
ਬਿਲਕੁਲ, ਇਸ ਜਿਹੜੀ ਗੱਲ ਆ ਇਹ ਪੂਰੇ ਦੇਸ਼ 'ਚ ਜਾਊਗੀ, ਕਿਉਂਕਿ ਸਰਦਾਰ ਬੂਟਾ ਸਿੰਘ ਜੀ ਬਿਹਾਰ ਦੇ ਗਵਰਨਰ ਰਹੇ ਨੇ, ਬਿਹਾਰ ਦੇ ਅੰਦਰ ਸੇਵਾਵਾਂ ਨਿਭਾਈਆਂ ਨੇਗੀਆਂ, ਬਿਹਾਰ ਦੇ ਦਲਿਤ ਭਾਈਚਾਰੇ ਨੂੰ ਉੱਚਾ ਚੱਕਣ ਦੇ ਲਈ ਉਹਨਾਂ ਦਾ ਅਹਿਮ ਯੋਗਦਾਨ ਆ। ਔਰ ਇਹਦਾ ਮਤਲਬ ਕੀ ਆ ਕਿ ਕਾਂਗਰਸ ਪਾਰਟੀ ਨੂੰ ਬਿਹਾਰ ਦੇ ਲੋਕ ਵੀ ਸਬਕ ਸਿਖਾਉਣਗੇ। ਬਿਹਾਰ ਦੇ ਲੋਕਾਂ ਨੂੰ ਪਤਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਕਿਸ ਤਰ੍ਹਾਂ ਦਲਿਤ ਵਿਰੋਧੀ ਹੈਗੀ।
ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ।
ਕੈਪਟਨ ਸਾਹਿਬ, ਆਮ ਆਦਮੀ ਪਾਰਟੀ ਦੇ ਵਰਕਰ ਬਾਹਰ ਆ ਕੇ ਧਰਨਾ ਦੇ ਰਹੇ ਸੀ ਕਿ
ਦੇਖੋ, ਅਫਸੋਸ ਇਸ ਗੱਲ ਦਾ ਕਿ ਜਿਹੜੀ ਸਰਕਾਰ ਹੁੰਦੀ ਹੈ ਨਾ, ਸਰਕਾਰ ਦਾ ਕੰਮ ਤਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਹੁੰਦਾ, ਨਾ ਕਿ ਇਸ ਕਿਸਮ ਦਾ ਮਾਹੌਲ ਪੈਦਾ ਕਰੋ, ਤਣਾਅ ਪੈਦਾ ਕਰੋ। ਦੇਖੋ, ਸਿਆਸਤ ਕਰਨੀ, ਰਾਜਨੀਤੀ ਕਰਨੀ ਠੀਕ ਹੈ, ਪਰ ਫਿਰਕੂ ਪ੍ਰਸਤੀ ਕਰਨੀ, ਧਰਮਾਂ ਦੇ ਵਿੱਚ ਲੜਾਈ ਪਾਉਣ ਦੀ ਕੋਸ਼ਿਸ਼ ਕਰਨੀ, ਇਸ ਕਿਸਮ ਦਾ ਮਾਹੌਲ ਬਣਾਉਣ ਨੂੰ ਰੋਕਣਾ ਸਰਕਾਰ ਦਾ ਕੰਮ ਹੁੰਦਾ, ਨਾ ਕਿ ਇਸ ਕਿਸਮ ਦਾ ਮਾਹੌਲ ਬਣਾਉਣਾ, ਸਿਸਟਮ ਨੂੰ ਉਤਾਵਲਾ ਕਰਨਾ, ਇਹ ਕੰਮ ਸਰਕਾਰਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਅੱਜ ਸਾਡੇ ਕਾਂਗਰਸ ਦੇ ਦਫ਼ਤਰ ਦੇ ਅੱਗੇ ਵਰਕਿੰਗ ਪ੍ਰਧਾਨ, ਉਹਨਾਂ ਦੇ ਚਾਰ ਮੰਤਰੀ ਸਾਹਿਬਾਨ, ਫਾਈਨਾਂਸ ਮਿਨਿਸਟਰ ਸਾਹਿਬ, ਫਾਰਮਰ ਮਿਨਿਸਟਰ ਜਿਹੜੇ ਇਸ ਹਲਕੇ ਤੋਂ ਰਹੇ ਹੈਗੇ ਆ, ਸਾਰੇ ਇੱਥੇ ਆਏ। ਮਾਫ ਕਰਨਾ, ਸਰਕਾਰ ਇਸ ਤਰੀਕੇ ਦੇ ਨਾਲ ਐਗਜ਼ਾਮਪਲ ਸੈੱਟ ਜੇ ਐਂ ਕਰੋਗੇ, ਜੇ ਫਿਰ ਤੁਸੀਂ ਅੱਜ ਕਿਸਾਨ ਕੁੱਟੇ ਝਬਾਲ, ਉਹ ਕਿਹੜੀ ਗੱਲ ਤੋਂ ਕੁੱਟੇ? ਉਹ ਵੀ ਤਾਂ ਪ੍ਰਦਰਸ਼ਨ ਹੀ ਕਰ ਰਹੇ ਸੀ। ਪ੍ਰਦਰਸ਼ਨਕਾਰੀਆਂ ਤੇ ਤੁਸੀਂ ਅੱਜ ਲਾਠੀਆਂ ਵਰਾਈਆਂ, ਕੀ ਉਹ ਸਹੀ ਸੀ? ਕਿਸਾਨ ਜਿਹੜਾ ਸਾਡੀ ਸਟੇਟ ਕਿਸਾਨ ਸਟੇਟ ਹੈ, ਅਗਰੇਰੀਅਨ ਸਟੇਟ ਹੈ, ਉਹਦੇ ਅੰਨਦਾਤਾ ਨੂੰ ਹੀ ਤੁਸੀਂ ਪੈ ਗਏ। ਉਹ ਉੱਥੇ ਕੁੱਟ ਕੇ ਆਏ ਹੋ, ਇੱਥੇ ਤੁਸੀਂ ਹਮਲਾ ਕਰਤਾ। ਕੀ ਇਹ ਸ਼ੋਭਾ ਦਿੰਦਾ ਸਰਕਾਰ ਨੂੰ? ਮੈਂ ਅੱਜ ਦੇ ਇਸ ਗੱਲ ਦੀ ਪੂਰਨ ਤੌਰ ਤੇ ਨਿੰਦਾ ਕਰਦਾ ਔਰ ਸਰਕਾਰ ਨੂੰ ਅਗਾਹ ਕਰਦਾ ਕਿ ਇਹ ਕੰਮ ਸਰਕਾਰ ਦਾ ਨਹੀਂ ਹੁੰਦਾ। ਸਰਕਾਰ ਦਾ ਕੰਮ ਤਾਂ ਅਮਨ ਅਮਾਨ ਬਣਾ ਕੇ ਰੱਖਣਾ ਹੁੰਦਾ, ਨਾ ਕਿ ਇਸ ਤਰੀਕੇ ਦਾ ਤਣਾਅਪੂਰਨ ਤਣਾਅਪੂਰਨ ਮਾਹੌਲ ਬਣਾਉਣਾ।
ਅ, ਚੀਮਾ ਸਾਹਿਬ ਨਾਲ ਜਦੋਂ ਇਸ ਮਾਮਲੇ ਤੇ ਗੱਲ ਕੀਤੀ ਗਈ ਤਾਂ ਚੀਮਾ ਸਾਹਿਬ ਕਹਿੰਦੇ ਕਾਂਗਰਸ ਦੀ ਪਾਰਟੀ ਗੁੰਡਿਆਂ ਦੀ ਪਾਰਟੀ, ਉਹਨਾਂ ਨੇ ਅੱਗੋਂ ਕਲੈਸ਼ ਕਰਨ ਦੀ ਕੋਸ਼ਿਸ਼।
ਦੇਖੋ, ਸਭ ਕੁਝ ਸਾਹਮਣੇ ਹੈ ਸਭ। ਕਲੈਸ਼ ਕਿਉਂ ਹੋਵੇ? ਕੀ ਇੱਕ ਫਾਈਨਾਂਸ ਮਿਨਿਸਟਰ ਨੂੰ ਸ਼ੋਭਾ ਦਿੰਦਾ ਇਸ ਤਰੀਕੇ ਦੇ ਨਾਲ ਆ ਕੇ ਦਫ਼ਤਰ ਅੱਗੇ ਕੁਝ ਕਰੇ? ਕਿਹਨੇ ਕੀ ਕੀਤਾ ਇਹ ਤਾਂ ਮੈਂ ਕੁਝ ਕਹੂੰਗਾ, ਉਹ ਕੁਝ ਕਹਿਣਗੇ, ਪਰ ਸਭ ਉਹ ਸਰਕਾਰ ਹੈ। ਆਪੋਜੀਸ਼ਨ ਆਪਦਾ ਵਿਦਰੋਹ ਆਪਦਾ ਪ੍ਰਗਟ ਕਰ ਸਕਦੀ ਹੈ। ਸਰਕਾਰ ਨੇ ਤਾਂ ਲਾਅ ਐਂਡ ਆਰਡਰ, ਸਰਕਾਰ ਨੇ ਤਾਂ ਸਮਾਜਿਕ ਭਾਈਚਾਰਾ, ਧਰਮੀ ਭਾਈਚਾਰਾ ਬਣਾ ਕੇ ਰੱਖਣਾ ਹੈ, ਨਾ ਕਿ ਮਾਹੌਲ ਉਸ ਲੈਵਲ ਤੇ ਲਿਆਉਣਾ ਹੈ ਫਿਰ ਜਿਸ ਤੇ ਅਸੀਂ ਇੱਕ ਦੂਜੇ ਤੇ ਤੋਹਮਤਾਂ ਲਾਈਏ। ਅਸੀਂ ਕਹਿ ਰਹੇ ਹਾਂ ਸਰਕਾਰ ਵਾਲੇ ਜਿਹੜੀ ਆਏ ਸੀ ਬੰਦੇ, ਉਹਨਾਂ ਨੇ ਸਾਡੇ ਤੇ ਹਮਲਾ ਕੀਤਾ, ਉਹ ਕਹਿਣਾ ਅਸੀਂ ਕੀਤਾ। ਇਹ ਤਾਂ ਮਾਹੌਲ ਬਣਨ ਹੀ ਨਹੀਂ ਦੇਣਾ ਚਾਹੀਦਾ। ਤੁਸੀਂ ਵਿਰੋਧ ਕਰਨਾ ਕਿਸੇ ਚੀਜ਼ ਦਾ, ਤੁਹਾਨੂੰ ਕੋਈ ਚੀਜ਼ ਅੱਛੀ ਨਹੀਂ ਲੱਗ ਰਹੀ, ਬਤੌਰ ਸਰਕਾਰ ਹੀ ਕਰਨਾ ਚਾਹੁੰਦੇ ਹੋ, ਤੁਸੀਂ ਕਿਤੇ ਵੀ ਕਰ ਸਕਦੇ ਹੋ। ਮਾਹੌਲ ਇਹੋ ਜਿਹਾ ਬਣਾਉਂਦੇ ਹੀ ਕਿਉਂ ਹੋ ਕਿ ਤੁਸੀਂ ਦਫ਼ਤਰ ਅੱਗੇ ਆ ਕੇ ਔਰ ਔਰ ਉਹੀ ਮਾਹੌਲ ਜੇ ਝਬਾਲ ਕਿਸਾਨਾਂ ਨੇ ਬਣਾਇਆ, ਉਹਨਾਂ ਨੇ ਤੁਸੀਂ ਪਿੱਠਾਂ ਲਾਲ ਕਰਤੀਆਂ, ਕੁੱਟ-ਕੁੱਟ ਲੈ ਗਏ ਤੁਸੀਂ ਉਹਨਾਂ ਨੂੰ, ਕੀ ਕਹਿੰਦੇ ਹੈਗੇ ਆ, ਥਾਣਿਆਂ ਦੇ ਵਿੱਚ। ਸੋ ਸਾਹਿਬ, ਇਹ ਤਾਂ ਇਹ ਤੁਸੀਂ ਦੇਖਣਾ ਮੀਡੀਆ ਨੇ ਵੀ ਸੱਚਾਈ ਕੀ ਹੈ। ਹੁਣ ਕਿਤੇ ਨਾ ਕਿਤੇ ਸੱਚਾਈ ਤੁਹਾਨੂੰ ਸਭ ਦੇ ਸਾਹਮਣੇ ਰੱਖਣੀ ਚਾਹੀਦੀ ਆ ਔਰ ਰੱਖਣੀ ਪਊਗੀ।